ਤੇ ਸੜਕਾਂ ਗਲੀਆਂ ਦੇ ਵਿੱਚ ਤਾਂ ਤੁਸੀਂ ਦੇਖਿਆ ਹੋਣਾ, ਜਿਹੜੇ ਮਰਜ਼ੀ ਰੋਡ 'ਤੇ ਚਲੇ ਜਾਓ, ਪੂਰੇ ਪੰਜਾਬ ਦੇ ਉੱਤੇ ਬੈਨਰ ਹੀ ਬੈਨਰ ਲੱਗੇ ਹੋਏ ਨੇ। ਆ ਤੁਹਾਨੂੰ ਇੱਕ ਕਮਾਲ ਦੀ ਗੱਲ ਦਿਖਾਵਾਂ। ਅੱਜ ਜੋਰਡਨ ਸੰਧੂ ਦਾ ਗਾਣਾ ਆਇਆ ਸੀਗਾ ਸੈਂਤੀ ਮਿੰਟ ਪਹਿਲਾਂ, ਤਾਂ ਪਲੇਅ ਕਰਨ ਦੇਖਣ ਲੱਗਿਆ ਤਾਂ ਭਗਵੰਤ ਮਾਨ ਦੀ ਐਡ ਆ ਗਈ। ਤੇ ਐਡ ਦੇ ਵਿੱਚ ਤੁਸੀਂ ਮੈਂ ਇੱਥੇ ਕਲਿੱਕ ਕਰਕੇ ਜਦੋਂ ਦੇਖਿਆ, ਪਹੁੰਚ ਗਏ ਇੱਥੇ ਪੇਜ 'ਤੇ ਪਹੁੰਚ ਗਏ ਜਿੱਥੇ ਭਗਵੰਤ ਮਾਨ ਦੀ ਐਡ ਚੱਲਦੀ ਆ, ਅਪਲੋਡ ਕੀਤੀ ਹੋਈ ਆ ਤੇ ਚੈਨਲ ਪੰਜਾਬ ਸਰਕਾਰ ਦੇ ਪੇਜ 'ਤੇ ਪਾਈ ਹੋਈ ਹੈ YouTube ਦੇ ਉੱਤੇ।
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ।
ਸਬਸਕ੍ਰਾਈਬਰ ਹੈਗੇ ਨੇ ਪੈਂਹਠ ਹਜ਼ਾਰ ਤੇ ਵਿਊਜ਼ ਚੌਦਾਂ ਮਿਲੀਅਨ ਤੋਂ ਉੱਤੇ ਨੇ ਪੰਜ ਦਿਨਾਂ ਦੇ ਵਿੱਚ ਵਿੱਚ। ਤੇ ਸਭ ਤੋਂ ਕਮਾਲ ਦੀ ਗੱਲ, ਵੀਡੀਓ ਹੈਗੀ ਆ ਅਨਲਿਸਟਡ, ਮਤਲਬ ਪੈਂ ਇਹ ਸਾਰੀ ਦੀ ਸਾਰੀ ਵੀਡੀਓ ਉੱਤੇ ਐਡ ਲਗਾਈ ਹੋਈ ਆ ਤੇ ਚੌਦਾਂ ਮਿਲੀਅਨ ਤੁਸੀਂ ਜਦੋਂ ਐਡ ਲਗਾਉਂਦੇ ਹੋ ਤੇ ਚੌਦਾਂ ਮਿਲੀਅਨ ਵਿਊ ਆਉਂਦੇ ਨੇ, ਤਾਂ ਕਿੰਨੇ ਰੁਪਏ ਦੀ ਐਡ ਲੱਗੀ ਹੁੰਦੀ ਉਹ ਤਾਂ ਦੇਖ ਸਕਦੇ। ਸੜਕਾਂ ਦੇ ਮੁਹੱਲਿਆਂ ਦੇ ਉੱਤੇ ਤਾਂ ਤੁਸੀਂ ਦੇਖ ਹੀ ਲਿਆ ਵੀ ਬੋਰਡ ਲੱਗੇ ਸੀਗੇ ਭਗਵੰਤ ਮਾਨ ਦੇ, ਉਹ ਤਾਂ ਦੇਖੀ ਹੈ, ਪਰ YouTube ਦੇ ਉੱਤੇ ਚੌਦਾਂ ਮਿਲੀਅਨ ਲੈਣੇ ਤੇ ਉਹ ਵੀ ਖਾ ਅਨਲਿਸਟਡ ਵੀਡੀਓ ਨੂੰ। ਅਨਲਿਸਟਡ ਵੀਡੀਓ ਦਾ ਮਤਲਬ ਇਹ ਹੁੰਦਾ, ਜੇ ਕਿਸੇ ਨੂੰ YouTube ਵਾਲਾ ਸਿਸਟਮ ਨਹੀਂ ਪਤਾ ਤਾਂ ਮੈਂ ਦੱਸਦਾ, ਜਦੋਂ ਤੁਸੀਂ ਆਪਣੀ ਕੋਈ ਵੀਡੀਓ ਸਾਰਿਆਂ ਨੂੰ ਦਿਖਾਉਣੀ ਚਾਹੁੰਦੇ ਹੁੰਦੇ ਹੋ ਤਾਂ ਤੁਸੀਂ ਪਬਲਿਕ 'ਤੇ ਕਲਿੱਕ ਕਰਦੇ ਹੋ। ਅਨਲਿਸਟਡ ਉਦੋਂ ਕਰਦੇ ਹੁੰਦੇ ਜਦੋਂ ਆਪਣਾ ਮਤਲਬ ਤੁਸੀਂ ਕਿਸੇ ਨੂੰ ਲਿੰਕ ਵੀ ਭੇਜਦੇ ਹੋ ਵੀਡੀਓ ਦਾ, ਤਾਂ ਲਿੰਕ ਦੇ ਥਰੂ ਇਹ ਦੇਖ ਸਕਦਾ ਬੰਦਾ। ਬਿਨਾਂ ਲਿੰਕ ਦੇ ਤੁਹਾਡੇ ਚੈਨਲ 'ਤੇ ਆ ਕੇ ਦੇਖੂਗਾ, ਤੁਹਾਨੂੰ ਵੀਡੀਓ ਸ਼ੋਅ ਹੀ ਨਹੀਂ ਹੋਊਗੀ ਵੀ ਪਈ ਹੋਈ ਆ। ਇਸ ਤਰੀਕੇ ਨਾਲ ਆਹ ਵੀਡੀਓ ਪਾਈ ਹੋਈ ਹੈ। ਤੁਹਾਨੂੰ ਕੀ ਲੱਗਦਾ ਕਿ ਮਤਲਬ ਇੰਨੀ ਤਾਮਾ ਜਾਮਾ ਕਰਕੇ ਆਪਣੀ ਵਾਹ ਵਾਹੀ ਕਰਨੀ ਤੇ ਪੰਜਾਬ ਦੇ ਲੋਕਾਂ ਦਾ ਪੈਸਾ ਇੱਦਾਂ ਬਰਬਾਦ ਕਰਨਾ, ਇਹ ਕਿੱਥੋਂ ਸਹੀ ਗੱਲ ਆ? ਗੁਰੂਆਂ ਦੀ ਸ਼ਹਾਦਤ ਆ, ਤਾਂ ਤੁਸੀਂ ਉਸਨੂੰ ਕਿਸੇ ਚੰਗੇ ਨੇਕ ਕੰਮ ਦੇ ਉੱਤੇ ਲੋਕਾਂ ਦੀ ਸੇਵਾ ਲਈ ਲਗਾ ਸਕਦੇ ਹੋ। ਪ੍ਰਚਾਰ ਕਰਨ ਨਾਲ, ਆਪਣੀਆਂ ਫੋਟੋਆਂ ਲਗਾਉਣ ਨਾਲ ਕੀ ਮਿਲੂਗਾ? ਇਹ ਤਾਂ ਹੁਣ ਜਨਤਾ ਆਪ ਸਮਝਦਾਰ ਹੈ ਤੇ ਸਭ ਨੂੰ ਪਤਾ ਹੀ ਹੈ।